ਨਮਸਕਾਰ ਸਾਰੇ ਲਾਟਰੀ ਪ੍ਰੇਮੀਆਂ ਨੂੰ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਚੰਦ ਦਿਨ ਰਹਿ ਗਏ ਜੀ, ਕੱਲ ਦਾ ਦਿਨ ਬਾਕੀ ਜੇ। ਜੇਰ ਪੰਜਾਬ ਸਟੇਟ ਦੀ ਜਿਹੜੀ ਦੀਵਾਲੀ ਬੰਪਰ ਗਿਆਰਾਂ ਕਰੋੜ ਰੁਪਏ ਦਾ ਜੇ, ਕਿਤੇ ਰਹਿ ਨਾ ਜਾਇਓ। ਕੱਲ ਦਾ ਦਿਨ ਬਾਕੀ ਜੇ, ਇਹ ਨਾ ਉਡੀਕਦੇ ਰਹੋ ਵੀ ਅੱਜ ਪਾਉਂਦੇ, ਕੱਲ ਪਾਉਂਦੇ, ਕਿਤੇ ਰਹਿ ਨਾ ਜਾਇਓ ਗਿਆਰਾਂ ਕਰੋੜ ਲੈਣ ਤੋਂ। ਗਿਆਰਾਂ ਕਰੋੜ ਲੈਣ ਵਾਸਤੇ ਪੰਜਾਬ ਸਟੇਟ ਦੀ ਇਹ ਲਾਟਰੀ ਜਿਹੜਾ ਬੰਪਰ ਗਿਆਰਾਂ ਕਰੋੜ ਦਾ, ਭਨੋਟ ਇੰਟਰਪ੍ਰਾਈਜ਼ ਬੱਬਰ ਲਾਟਰੀ ਏਜੰਸੀ ਜਿਹੜਾ ਡੇਰਾ ਰੋਡ, ਗਾਂਧੀ ਚੌਂਕ, ਨੀਅਰ ਠੰਡੀ ਖੂਹੀ ਦੇ ਕੋਲ ਆਓ ਤੇ ਆਪਣਾ ਗਿਆਰਾਂ ਕਰੋੜ ਰੁਪਏ ਦਾ ਲੈ ਕੇ ਇਨਾਮ ਜਾਓ।
ਬੱਬਰ ਸਾਹਿਬ, ਰੇਟ ਵੀ ਦੱਸ ਦਿਓ ਟਿਕਟ ਦਾ ਇੱਕ ਵਾਰ।
ਟਿਕਟ ਰੇਟ ਸਿਰਫ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਨਾਲ ਪਹਿਲਾ ਇਨਾਮ ਗਿਆਰਾਂ ਕਰੋੜ ਰੁਪਏ ਦਾ ਜੇ, ਦੂਸਰੇ ਤਿੰਨ ਇਨਾਮ ਇੱਕ ਇੱਕ ਕਰੋੜ ਰੁਪਏ ਦੇ ਜੇ, ਤੀਸਰੇ ਤਿੰਨ ਇਨਾਮ ਪੰਜਾਹ ਪੰਜਾਹ ਲੱਖ ਰੁਪਏ ਦੇ ਜੇ। ਇਹ ਲਾਸਟ ਚਾਂਸ ਦੇ, ਕੱਲ ਦਾ ਦਿਨ ਜੇ ਬਾਕੀ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ ਗਿਆਰਾਂ ਕਰੋੜ ਰੁਪਏ।
ਆਣਾ ਕਿੱਥੇ ਪਵੇਗਾ, ਇੱਕ ਵਾਰੀ ਫੇਰ ਦੱਸ ਦਿਓ।
ਡੇਰਾ ਰੋਡ, ਗਾਂਧੀ ਚੌਂਕ, ਨੀਅਰ ਠੰਡੀ ਖੂਹੀ। ਮੋਬਾਈਲ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਪੰਤਾਲੀ ਛਪੰਜਾ ਜ਼ੀਰੋ ਬਾਨਵੇਂ ਜੀ।
ਇਹ ਫਿਰ ਕਰੋੜਪਤੀ ਬਣਾ ਕੇ ਛੱਡੋਗੇ ਯਾਰ ਕੀ ਦੀਵਾਲੀ ਤੇ?
ਬਿਲਕੁਲ ਜੀ ਬਿਲਕੁਲ, ਗਿਆਰਾਂ ਕਰੋੜ ਦੇ ਹੱਕਦਾਰ ਬਣ ਜਾਣਾ ਤੁਸੀਂ। ਕਿਤੇ ਰਹਿ ਨਾ ਜਾਇਓ। ਮੈਂ ਸਿਰਫ ਇਹੋ ਹੀ ਸੋਚਦਾ ਕਿਤੇ ਰਹਿ ਨਾ ਜਾਇਓ। ਇਹੋ ਹੀ ਸੋਚਦੇ ਵੀ ਅੱਜ ਪਾਉਂਦੇ ਹਾਂ, ਕੱਲ ਪਾਉਂਦੇ ਹਾਂ, ਠਹਿਰ ਕੇ ਪਾਉਂਦੇ ਹਾਂ। ਜਲਦੀ ਕਰੋ, ਕਿਤੇ ਰਹਿ ਨਾ ਜਾਇਓ। ਗਿਆਰਾਂ ਕਰੋੜ ਰੁਪਇਆ ਲੈਣ ਵਾਸਤੇ ਜਲਦੀ ਪਹੁੰਚੋ ਡੇਰਾ ਰੋਡ, ਨੀਅਰ ਠੰਡੀ ਖੂਹੀ, ਗਾਂਧੀ ਚੌਂਕ ਦੇ ਕੋਲ।
पाँच करोड़ का प्रथम पुरस्कार लुधियाना के साकेत संजय एजेंसी लुधियाना के डीलर गोविंद लाटरी द्वारा देखते हैं। टिकट संख्या।